ਹਾਂਜੀ ਸਰ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਸਰਵਣ ਸਿੰਘ ਬੱਲ, ਜਿਨ੍ਹਾਂ ਦੀ ਰਹਿਨੁਮਾਈ ਹੇਠ ਔਰ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਹੋਈ ਆ, ਉਸ ਦੇ ਵਕਤ ਸਾਨੂੰ ਬਹੁਤ ਹੀ ਵੱਡੀ ਇੱਕ ਸਫਲਤਾ ਹਾਸਲ ਹੋਈ ਕਿ ਸਾਨੂੰ 2-3 ਮਹੀਨੇ ਤੋਂ ਇੱਕ ਦੋਸ਼ੀ ਭਗੌੜਾ ਸੀਗਾ, ਜਿਹਦਾ ਨਾਮ ਰਕੇਸ਼ ਕੁਮਾਰ ਏਲੀਅਸ ਰੋਡਾ, ਜੋ ਧੁਲੇਤੇ ਪਿੰਡ ਦਾ ਰਹਿਣ ਵਾਲਾ ਸੀ। ਉੱਥੋਂ ਇੱਕ ਨਾਬਾਲਗ ਲੜਕੀ ਨੂੰ ਕੱਢ ਕੇ ਲੈ ਗਿਆ ਸੀਗਾ ਔਰ ਉਹ ਨਾਬਾਲਗ ਲੜਕੀ ਦੇ ਨਾਲ ਇਹ ਗਲਤ ਕੰਮ ਕਰਦਾ ਰਿਹਾ, ਜਿਸ ਦੇ ਸਬੰਧ 'ਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ 363, 66, 376 ਦਾ। ਉਹਦੇ ਵਿੱਚ ਅਸੀਂ ਕਾਫੀ ਦੇਰ ਤੋਂ ਇਹਨੂੰ ਲੱਭ ਰਹੇ ਸੀਗੇ, ਪਰ ਇਹ ਲੁਕਿਆ ਹੋਇਆ ਸੀਗਾ। ਹੁਣ ਅੱਜ ਅਸੀਂ ਜਿਹੜਾ ਉੱਥੇ ਨਾਕਾਬੰਦੀ ਕੀਤੀ ਹੋਈ ਸੀਗੀ ਵਿਰਕਾਂ ਮੋੜ ਦੇ ਉੱਤੇ, ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਨੇ, ਜੋ ਦੁਸਾਂਝ ਕਲਾਂ ਲੱਗਾ ਹੋਇਆ, ਉਹਦੇ ਦੌਰਾਨ ਚੈਕਿੰਗ ਦੌਰਾਨ ਇਹ ਜਿਹੜਾ ਉੱਥੇ ਮਿਲਿਆ ਸਾਨੂੰ। ਇਹਦੀ ਚੈਕਿੰਗ ਕੀਤੀ ਜਦੋਂ ਇਹਦੀ, ਤਾਂ ਇਹਦੀ ਜੇਬ ਦੇ ਵਿੱਚੋਂ ਜਿਹੜੀਆਂ ਸਾਨੂੰ ਤਕਰੀਬਨ 150 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ। ਉਹ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਅਸੀਂ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 52 22 61 85 ਐਨਡੀਪੀਐਸ ਐਕਟ ਤਹਿਤ ਦਰਜ ਕੀਤਾ ਆ, ਜੋ ਇਹਦੇ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਇੰਨਾ ਟਾਈਮ ਕਿੱਥੇ ਲੁਕਿਆ ਰਿਹਾ ਤੇ ਕੀ ਕੀ ਕਰਦਾ ਰਿਹਾ। ਔਰ ਇਹਨੂੰ ਦੋਵਾਂ ਮੁਕੱਦਮਿਆਂ 'ਚ ਅਸੀਂ ਪੇਸ਼ ਅਦਾਲਤ ਕੀਤਾ ਸੀਗਾ। ਪੇਸ਼ ਅਦਾਲਤ ਕਰਕੇ ਇਹਦਾ ਜਿਹੜਾ ਉਹ 2 ਦਿਨ ਦਾ ਰਿਮਾਂਡ ਹਾਸਲ ਕੀਤਾ ਅਸੀਂ। ਇਹਦੀ ਡੂੰਘਾਈ ਨਾਲ ਜਿਹੜੀ ਉਹ ਪੁੱਛਗਿੱਛ ਕਰਾਂਗੇ।